और न्यूट्रल पे गाड़ी, हैंड ब्रेक चक्को।
जरा एक मिनट।
ड्रिंक करी हुई है।
जो मेरे बीच बच्चे नुकसान।
ये देखो जी, ਕਿਹੜੀ ਪੁਲਿਸ ਹੈ? ਦਲਜੀਤ ਸਿੰਘ ਸਬ ਇੰਸਪੈਕਟਰ, ਕਿਹੜਾ ਡਿਪਾਰਟਮੈਂਟ ਹੈ? ਚੰਡੀਗੜ੍ਹ ਪੁਲਿਸ, ਚੰਡੀਗੜ੍ਹ ਪੁਲਿਸ। ਇਹ ਬੰਦਾ ਜੀ ਘੱਟੋ ਘੱਟ ਵੀ ਪਿੱਛੋਂ ਦੀ ਵੀਹ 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 ਗੱਡੀਆਂ ਠੋਕ ਕੇ ਆ ਚੁੱਕਿਆ ਜੀ।
कोई छोटा बच्चा नहीं छोड़ा इसने।
ਕੋਈ ਛੋਟਾ ਬੱਚਾ ਨਹੀਂ, ਕੋਈ ਗੱਡੀ ਨਹੀਂ ਛੱਡੀ ਇਹਨੇ, ਸਾਰੀ ਦੀ ਸਾਰੀ। ਔਰ ਅੱਗੇ ਦੇਖੋ, ਸਕੂਲ ਬੱਸ ਵੀ ਇਹਨਾਂ ਨੇ ਠੋਕਤੀ ਹੈ ਜੀ।
ਬਾਹਰ ਨਿਕਲ, ਕੱਢੋ ਇਹਨੂੰ ਭਾਜੀ, ਬਾਹਰ ਕੱਢੋ।
दारू पी रखी है।
तेरे को ठोकना।
मैं तो पहले ही रोक ली ਗੱਡੀ।
अभी किसी ने इसके
और न्यूट्रल पे गाड़ी, हैंड ब्रेक चक्को।
जरा एक मिनट।
ड्रिंक करी हुई है।
जो मेरे बीच बच्चे नुकसान।
ये देखो जी, ਕਿਹੜੀ ਪੁਲਿਸ ਹੈ? ਦਲਜੀਤ ਸਿੰਘ ਸਬ ਇੰਸਪੈਕਟਰ, ਕਿਹੜਾ ਡਿਪਾਰਟਮੈਂਟ ਹੈ? ਚੰਡੀਗੜ੍ਹ ਪੁਲਿਸ, ਚੰਡੀਗੜ੍ਹ ਪੁਲਿਸ। ਇਹ ਬੰਦਾ ਜੀ ਘੱਟੋ ਘੱਟ ਵੀ ਪਿੱਛੋਂ ਦੀ ਵੀਹ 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 ਗੱਡੀਆਂ ਠੋਕ ਕੇ ਆ ਚੁੱਕਿਆ ਜੀ।
कोई छोटा बच्चा नहीं छोड़ा इसने।
ਕੋਈ ਛੋਟਾ ਬੱਚਾ ਨਹੀਂ, ਕੋਈ ਗੱਡੀ ਨਹੀਂ ਛੱਡੀ ਇਹਨੇ, ਸਾਰੀ ਦੀ ਸਾਰੀ। ਔਰ ਅੱਗੇ ਦੇਖੋ, ਸਕੂਲ ਬੱਸ ਵੀ ਇਹਨਾਂ ਨੇ ਠੋਕਤੀ ਹੈ ਜੀ।
ਬਾਹਰ ਨਿਕਲ, ਕੱਢੋ ਇਹਨੂੰ ਭਾਜੀ, ਬਾਹਰ ਕੱਢੋ।
दारू पी रखी है।
तेरे को ठोकना।
मैं तो पहले ही रोक ली ਗੱਡੀ।
अभी किसी ने इसके।